ਆ ਫੜੀ ਇੱਕ ਮਿੰਟ, ਬਣਾਈ ਤੇ ਮਾੜੀ ਜਿਹੀ। ਇੱਕ ਮਿੰਟ ਬਸ।
ਜਵਾਨੀ ਵਿੱਚ ਨੀ, ਤੇਰੇ ਜਿਹੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਉਹ ਬੜੇ ਬੁੱਲੇ ਲੁੱਟਿਆ ਜਵਾਨੀ ਵਿੱਚ ਨੀ, ਤੇਰੇ ਜਿਹੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਬਿਜਲੀ ਦੇ ਵਾਂਗੂ ਬੁੜਾ ਮਾਰੇ ਛੱਡ ਨੀ, ਬਿਜਲੀ ਦੇ ਵਾਂਗੂ ਬੁੜਾ ਮਾਰੇ ਛੱਡ ਨੀ। ਬੁੱਢੜਾ ਨਾ ਜਾਣੀ ਪੱਟ ਦੂੰ ਚੁਗਾਠ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚੁਗਾਠ ਨੀ।
ਹਰਨੇਕ ਘਾਰੂ। ਨਹੀਂ, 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 ਹਰਨੇਕ ਘਾਰੂ ਉਹਦਾ ਨਾਂ। ਇਹ ਰੂਪ ਘਾਰੂ।
ਹਾਂ, ਭਰਾਈ ਆ।
ਬੜੇ ਬੁੱਲੇ ਲੁੱਟੇ ਸੀ ਜਵਾਨੀ ਵਿੱਚ ਨੀ, ਤੇਰੇ ਜਿਹੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਬੜੇ ਬੁੱਲੇ ਲੁੱਟਿਆ ਜਵਾਨੀ ਵਿੱਚ ਨੀ, ਤੇਰੇ ਜਿਹੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਬਿਜਲੀ ਦੇ ਵਾਂਗੂ ਬੁੜਾ ਮਾਰੇ ਛਾਟ ਨੀ, ਬਿਜਲੀ ਦੇ ਵਾਂਗੂ ਬੁੜਾ ਮਾਰੇ ਛਾਟ ਨੀ। ਬੁੱਢੜਾ ਨਾ ਜਾਣੀ ਪੱਟ ਦੂੰ ਚੁਗਾਠ ਨੀ, ਬੁੱਢੜਾ ਨਾ ਜਾਣੀ ਪੱਟ
ਠੀਕ ਆ, ਠੀਕ ਆ। ਨਾਲ ਚੱਲਣ ਦੋ ਅਗਲਾ।
ਉਹ ਜਾ ਕੇ ਚਮਕੀਲੇ ਤੈਨੂੰ।